ਦੌਰੇ ਦੀ ਪ੍ਰੋਬਲਮ ਹੈ?
ਉਹ ਇਸ ਤਰ੍ਹਾਂ ਨਾ ਲਾ ਲਈ ਨਾ ਆਪਾਂ, ਇਹਨੂੰ
ਨਾ ਨਾ ਠੀਕ ਹੈ।
ਦੌਰੇ ਵਾਲੀ ਪ੍ਰੋਬਲਮ ਦੀ ਦਵਾਈ ਦੇਵਾਂਗੇ ਨਾ ਅੱਜ, ਦੂਸਰੀ ਤਾਂ ਇੱਧਰੋਂ ਮਿਲੂਗੀ।
ਲਾ ਕੇ ਨੱਕ 'ਚ ਲੱਗਣੀ ਚਾਹੀਦੀ ਆ, ਲੜਨੀ ਚਾਹੀਦੀ ਹੈ।
एक आप सिर्फ हाथ रखो
ਇਹਨਾਂ ਨੂੰ ਦਿਓ ਜੀ ਇੱਕ ਪੁੜੀ, ਆਪਾਂ ਨੈਕਸਟ ਬਿਠਾਈਏ
ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
और एक अपने हाथ से दो।
ਇਹਨਾਂ ਵਾਸਤੇ। ਅੱਛਾ,
ਗੁੱਸਾ ਜ਼ਿਆਦਾ ਆਉਂਦਾ ਜੀ, ਫਿਰ ਵੀਕਨੈਸ ਜ਼ਿਆਦਾ ਰਹਿੰਦੀ ਹੈ ਸਰੀਰ 'ਚ। ਬਹੁਤ ਜ਼ਿਆਦਾ ਗੁੱਸਾ ਆਉਂਦਾ, ਕਿਸੇ ਚੀਜ਼ ਦੀ ਮਿਲ ਕੇ ਬਾਹਰ ਨਹੀਂ ਕਰਦੀ।
ਠੀਕ ਹੋ ਜਾਓਗੇ ਕੋਈ ਨੀ, ਬਾਕੀ ਰੱਬ ਦੀ ਰਹਿਮਤ ਆ, ਖੁਦਾ।
अभी इसको समझ आ गई कैसे आपने देखा तो ये सर जाएगी क्या?
ਹੁਣ ਸਮਝਾਤਾ ਜੀ, ਸਮਝਾਤਾ।
मुझे मतलब एक महीने तक बाहर नहीं पाऊंगी, बाहर जाना मुझे।
ਇਹ ਤਿੰਨ ਮਹੀਨੇ ਚੱਲੂਗੀ।
चल तो महीना।
ਫੋਨ ਨਹੀਂ ਦੱਸਤਾ ਉਹਨੂੰ ਗੁੜੀਆ ਨੂੰ, ਫੋਨ ਤੇ ਹੀ ਗੱਲ ਕਰ ਲਿਓ, ਆਉਣ ਦੀ ਲੋੜ ਨਹੀਂ। ਇਹ ਛੁੱਟ ਗਈ ਦਵਾਈ ਸਾਰੀਆਂ ਇਹਦੀਆਂ, ਮੰਨੋ ਬਸ। ਅੰਗਰੇਜ਼ੀ ਬੰਦ ਕਰ ਦਿਓ, ਉਦੋਂ ਬਾਅਦ ਤੁਸੀਂ ਮਹੀਨੇ ਬਾਅਦ ਕਾਲ ਲਾ ਲਿਓ।
ठीक है।
ਤੇ ਠੀਕ ਹੈ ਜੀ।
ਇਹ ਜੀ ਸੁਬਾਹ ਸਵੇਰੇ ਸ਼ਾਮ ਖਾਂਦੀ ਹੁੰਦੀ ਹਾਂ।
ਜਾਓ ਜੀ।
ਸਵੇਰੇ ਤੇ ਸ਼ਾਮ ਇੱਕੋ ਹੀ ਖਾਂਦੇ ਹੋ ਜੀ? ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰ।
ਸੈਕਿੰਡ ਟਾਈਮ ਆਇਆ।
ਕਿਵੇਂ, ਅੱਗੇ ਨਾਲੋਂ ਫਰਕ ਰਿਹਾ ਕੁਛ?
ਚਲੋ ਜਿਹੜੇ ਸਰ ਪਹਿਲੇ ਦੌਰੇ ਪਏ ਇਹਨੂੰ ਦੋ, ਆਹ ਦਵਾਈ ਖਾਣ ਤੋਂ ਬਾਅਦ ਤਾਂ ਪਹਿਲਾਂ ਵਾਂਗੂ ਪਏ ਆ।
ਹੂੰ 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 ਹੂੰ
ਜਿਹੜੇ ਦੋ ਬਾਕੀ ਪਏ ਆ, ਉਹਨਾਂ 'ਚ ਆਵਾਜ਼ ਨਹੀਂ ਜੀ ਇਹਦੀ ਆਈ ਨਿਕਲੀ। ਅੱਗੇ ਤਾਂ ਆਵਾਜ਼ ਨਿਕਲਦੀ, ਹੱਥ ਪੈਰ ਆਕੜਦੇ ਤੇ ਜੀ।
ਹੂੰ ਹੂੰ
ਆ ਜਾਓ ਤੁਸੀਂ ਆਪਣੇ।
ਉਹ ਜਿਹੜੇ ਹੁਣ ਨਹੀਂ ਉੱਦਾਂ ਹੋਇਆ,
ਆਕੜਦੇ ਸੀ। ਹੂੰ
ਜਾਣੀ ਕਿ ਉਹ ਉਹਨਾਂ ਟਾਈਮ ਵੀ ਰਿਹਾ ਵੀ ਨਹੀਂ ਦੌਰਾ।
ਗੁੱਸਾ ਜ਼ਿਆਦਾ
ਆ ਠੀਕ ਹੈ ਜੀ।
ਗੁੱਸਾ ਵੀ ਜ਼ਿਆਦਾ ਆਉਂਦਾ ਜੀ।
ਗੁੱਸਾ ਆਉਂਦਾ ਜ਼ਿਆਦਾ ਇਹਨਾਂ ਨੂੰ।
ਬਹੁਤ ਆਉਂਦਾ।
ਗੁੱਸੇ
ਕੱਲ੍ਹ ਵੀ ਗੁੜੀਆ ਗੁੜੀਆ ਦੇ ਮਾਰੇ ਥੋੜਾ ਗਰਮੀ ਬਹੁਤ
ਹੈਂ, ਇਹਦੇ ਥੋੜ੍ਹੀ ਜਿਹੀ ਹੋਰ ਪਾ ਦਿਓ, ਆਹ ਲਿਖਣੀ ਵੀ ਆ ਇਹ, ਆਹ ਲੈ ਲਿਓ ਜੀ। ਤੇ ਇੱਕ ਨਾ ਮੈਡੀਸਿਨ ਹੁੰਦੀ ਆ ਸਟੀਲੋ ਪ੍ਰਾਈਮ, ਮੈਂ ਤੁਹਾਨੂੰ ਲਿਖ ਦਿੰਦਾ, ਦਸ ਐਮ ਜੀ ਅੰਗਰੇਜ਼ੀ
ਲਿਖੀ ਨਾ।
ਹੂੰ
ਆ, ਉਹ ਦੇ ਦਿਓ ਇਹਨਾਂ ਨੂੰ, ਗੁੱਸਾ ਹਟ ਜੂ ਉਹਦੇ ਨਾਲ।
ਅੱਛਾ ਜੀ।
ਬਾਕੀ ਇਹ ਵੀ ਕਵਰ ਕਰੂ ਉਹ, ਜਾਣੀ ਇੱਕਦਮ ਹੀ ਕਵਰ ਕਰੂ, ਇਹਨੂੰ ਟਾਈਮ ਲੱਗੂਗਾ।
ਦਿਲਕਸ਼ ਹੈ ਜੀ, ਦਿਲਕਸ਼। ਦਿਲਕਸ਼।
ਅੱਛਾ ਜੀ।
ਨੀਂਦ ਬਹੁਤ ਆਉਂਦੀ ਡਾਕਟਰ ਸਾਹਿਬ।
ਨੀਂਦ ਨਹੀਂ, ਬੇਸੁਰਤੀ ਹੁੰਦੀ ਹੈ ਜੀ ਤੁਹਾਨੂੰ,
ਅੱਗੇ ਡੈਡੀ ਜਾਂ ਕੋਈ
ਸ਼ਕੀਲ ਮੁਹੰਮਦ ਜੀ ਫਾਦਰ ਨੇ।
ਨੀਂਦ ਨਹੀਂ ਆਉਂਦੀ। ਜੇ ਨੀਂਦ ਆ ਗਈ ਗੁੱਸਾ ਨਹੀਂ ਚੜ੍ਹਦਾ ਬੰਦੇ ਨੂੰ।
ਦੁਪਹਿਰ ਨੂੰ ਜੀ।
ਮੁੰਡਾ
ਮੁੰਡੇ ਦਾ ਨਾਮ ਮੁੰਡਾ ਹੀ ਦਿਲਕਸ਼ ਹੈ।
ਇਹ
ਕੀ ਨਾਮ ਹੈ?
ਸ਼ਕੀਲ ਮੁਹੰਮਦ।
ਦਵਾਈ ਨਾ ਤੁਸੀਂ ਅੱਧੀ ਕਰ ਦਿਓ ਜੀ ਇਹ ਚੋਂ।
ਅੱਛਾ, ਸੁਬਾਹ ਸ਼ਾਮ।
ਹਾਂ,
ਅੱਛਾ ਜੀ।
ਉਮਰ?
ਸੁਬਾਹ ਤੇ ਸ਼ਾਮ ਅੱਧੀ ਕਰ ਦਿਓ।
ਉਮਰ ਸਾਢੇ ਪੰਦਰਾਂ ਸਾਲ।
ਕਿੱਥੋਂ?
ਇਹ ਪਿੰਡ ਜਰਗ ਹੈ ਜੀ।
ਜਰਗ।
ਹਾਂਜੀ।
Mobile number?
ਸਤਾਨਵੇਂ ਸੱਤ ਚੁਰਾਨਵੇਂ ਵੀਹ ਇੱਕ ਚੁਰਾਨਵੇਂ।
ਇਹ ਰਾਤ ਨੂੰ ਹੀ ਦੇਣੀ ਹੈ ਇੱਕ, ਤਿੰਨ ਐਮ ਜੀ ਦੀ ਆ, ਰਾਤ ਨੂੰ ਦੇਣੀ ਹੈ।
ਰੁਕ ਜਾਓ ਕੋਈ ਨਾ ਮੜਿਆ ਬਸ, ਇਹ ਤੋਂ ਬਾਅਦ ਸਿਮਰਨ ਲਵਾ ਦਾਂ।
ਕਿੰਨੇ ਟਾਈਮ ਵਾਸਤੇ?
ਬਸ ਪੰਦਰਾਂ ਦਿਨ ਖਵਾ ਦਿਓ, ਬਾਅਦ ਚ ਬੰਦ ਕਰ ਦਿਓ। ਦੋ ਪੱਤੇ ਲੈ ਲਿਓ, ਵੀਹ ਦਿਨ ਲੰਘ ਜਾਣਗੇ ਤੁਹਾਡੇ।
ਅੱਛਾ ਜੀ।
ਜੇ ਨਾ ਕਿਤੋਂ ਮਿਲੀ, ਆਨਲਾਈਨ ਮੰਗਾ ਲਿਓ, ਵਨ ਐਮ ਜੀ ਤੋਂ ਮਿਲ ਜਾਂਦੀ ਹੈ।
ਬਸ ਇੱਕ ਮਿੰਟ ਹੀ, ਇੱਕ ਮਿੰਟ ਹੀ ਬਸ, ਇੱਥੇ ਬਿਠਾ ਕੇ ਲਾ ਰਹੇ ਦੇਖ ਲਾਂਗੇ।
ਅੱਛਾ ਜੀ। ਤੇ ਆਪਾਂ ਨੂੰ ਆਹ ਦੋ ਮਿਲ ਸਕਦੇ ਆ ਜੀ?
ਵਧੀਆ ਫਿਰ ਸੈਟਿੰਗ ਨਾ ਆ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ।
ਕਿਉਂ ਦੂਰ ਤੇ ਆਉਣਾ ਔਖਾ ਹੋ ਜਾਂਦਾ ਜੀ।
ਬਹਿ ਜਾਓ ਕੋਈ ਨਾ, ਤੁਸੀਂ ਲੈ ਲਓ ਚੇਅਰ ਲੈ ਲਓ ਨਾ, ਆਰਾਮ ਨਾਲ ਬੈਠੋ।
ਕਿੰਨੀ ਵਾਰ ਸੁੰਘਦੇ ਹੋ ਅੱਗੇ?
ਛੇ ਵਾਰ।
ਜੀ, ਛੇ ਵਾਰ।
ਛੇ ਵਾਰ ਸੁੰਘਦੇ ਹੋ ਤੁਸੀਂ।
ਦੋ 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 ਘੰਟੇ।
ਇਹਨੂੰ ਐਂ ਕਰੋ ਜੀ, ਇਹਨੂੰ ਤਿੰਨ ਵਾਰ ਕਰ ਦਿਓ।
ਅੱਛਾ ਜੀ।
ਹਾਂ, ਇਹਨੂੰ ਤਿੰਨ ਵਾਰ ਕਰ ਦਿਓ, ਇਹ ਤੁਹਾਡੀ ਦਵਾਈ ਕਾਫੀ ਟਾਈਮ ਲੰਘ ਜਾਣੀ ਹੈ। ਹੋਰ ਪਾ ਦਿਓ ਜੀ ਇਹਨਾਂ ਨੂੰ ਚਮਚਾ ਹੋਰ ਪਾ ਦਿਓ, ਅੱਧਾ ਕੁ ਚਮਚਾ ਪਾ ਦਿਓ। ਤਿੰਨ ਵਾਰ ਕਰ ਲਓ ਜੀ ਇਹਨੂੰ।
ਠੀਕ ਹੈ ਜੀ।
ਇਹ ਜਿਹਦੇ ਨਾਲ ਕੋਈ ਵੀ ਦਿਮਾਗ ਦਾ ਕੋਈ ਵੀ ਸਿਸਟਮ ਖਰਾਬ ਆ ਨਾ, ਉਹ ਸਾਰਾ ਇੰਪਰੂਵ ਹੋ ਜਾਊਗਾ ਇਹਦੇ ਨਾਲ। ਹੋਊ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਹੋ ਕੇ ਛੁੱਟ ਜਾਣੀ ਆ ਦਵਾਈ।
ਤੇ ਸਰ ਇਹਨਾਂ ਦਾ ਉਹਦੇ ਐਲਰਜੀ ਹੈ ਇਹਨੂੰ, ਛਿੱਕਾਂ ਬਹੁਤ ਆਉਂਦੀਆਂ। ਅੱਜ ਅਸੀਂ ਤਾਂ ਲਿਆਈ ਨਾਲ ਇਹ।
ਮੈਂ ਬਹਿ ਜਾਓ, ਇਹ ਤੋਂ ਬਾਅਦ ਆਪਾਂ ਦੇ ਦਿੰਦੇ ਹਾਂ ਦਵਾਈ ਇਹਨੂੰ।
ਆ ਦਵਾਈ ਦੇ ਦਿੰਦੇ, ਇਹ ਤੋਂ ਬਾਅਦ ਦੇ ਦਿੰਦੇ ਆ।
ਚਲੋ ਜੀ, ਬੈਠੋ।
ਆ ਰਹੀ ਹੈ ਮੁਝੇ ਖਾਧੀ ਵੀ
ਇਹ ਆਪਣੀ ਨਾ ਮੋਟੀ ਕੁੱਟੀ ਹੋਈ ਸੀਗੀ, ਹੁਣ ਖਰਲ ਕੀਤੀ ਹੋਈ ਹੈ, ਦੇਖੋ ਕਿੰਨਾ ਫਰਕ ਹੈ ਇਹਦਾ ਤੇ ਉਹਦਾ। ਇਹ ਦਵਾਈ ਅਸਰ ਵੱਧ ਕਰੂਗੀ, ਬਹੁਤਾ ਟਾਈਮ ਲੰਘੂ, ਲਵੇਟ ਕੇ ਲਾਉਣੀ ਆ।
ਇਹਨੂੰ ਪਹਿਲਾਂ ਇਹਨੂੰ ਪਹਿਲਾਂ ਖਤਮ ਕਰ ਦੂੰਗਾ।
ਇਹਨੂੰ ਬਾਅਦ ਚ ਲੈ ਲਿਓ, ਪਹਿਲਾਂ ਉਹੀ ਚਲਾ ਲਓ, ਤਿੰਨ ਵਾਰ ਕਰ ਲਓ।
ਬਾਬਾ ਚੇਪੀ ਜੀ ਲਾ ਲਓ ਹਾਂ। ਨਿਕਲ ਜਾਵੇ।
ਉੜਦੀ ਹੈ ਵਿੱਚੋਂ, ਉਹਨੂੰ ਸਮਾਰ ਕੇ ਕਵਰ ਉਹਨਾਂ ਨੂੰ ਫੜਾ ਦਿਓ, ਉਹ ਕਰਕੇ ਦਵਾਈ।
ਉਧਰ ਕਰ ਲਓ ਜੀ, ਉਧਰ ਹੋ ਕੇ ਕਰ ਲਓ। ਟਾਈਮ ਥੋੜ੍ਹਾ ਜਿਹਾ ਸ਼ੋਰਟ ਆ ਸਾਰਿਆਂ ਕੋਲ।
ਆ।